ਲਵ ਮੈਰਿਜ ਕਰਾਉਣ ਦੇ ਵਿੱਚ ਦੋਸਤ ਦਾ ਸਾਥ ਦੇਣ ਤੇ ਇਸ ਮੁੰਡੇ ਨੂੰ ਤਾਲਿਬਾਨੀ ਸਜ਼ਾ ਦੇ ਦਿੱਤੀ ਜਾਂਦੀ ਹੈ, ਤਾਂ ਮੂੰਹ ਕਾਲਾ ਕਰਕੇ ਪਿੰਡ ਦੇ ਵਿੱਚ ਘੁਮਾਇਆ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੇ ਦੱਸ ਦਈਏ ਕਿ ਲਵ ਮੈਰਿਜ ਕਰਾਉਣ ਵਾਲੇ ਦੋਸਤ ਦਾ ਸਾਥ ਦੇਣਾ ਇਸ ਮੁੰਡੇ ਨੂੰ ਉਸ ਵੇਲੇ ਕਾਫੀ ਮਹਿੰਗਾ ਪਿਆ, ਜਦ ਇਸ ਦੀ ਮਾਰਕੁੱਟ ਕਰਕੇ ਇਸ ਦਾ ਮੂੰਹ ਕਾਲਾ ਕਰਕੇ ਵੀਡੀਓ ਵਾਇਰਲ ਕਰ ਦਿੱਤੀ ਗਈ। ਹਾਲਾਂਕਿ ਇਹ ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਪੁਲਿਸ ਦੇ ਵੱਲੋਂ ਲਵ ਮੈਰਿਜ ਕਰਾਉਣ ਵਾਲੇ ਲੜਕਾ ਲੜਕੀ ਦਾ ਸਾਥ ਦੇਣ ਵਾਲੇ ਦੋਸਤ ਦੇ ਨਾਲ ਰੰਜਿਸ਼ ਦੇ ਚੱਲਦਿਆਂ ਮਾਰਕੁੱਟ ਕਰਕੇ ਉਸ ਦਾ ਮੂੰਹ ਕਾਲਾ ਕਰਨ ਵਾਲੇ ਤੇਰਾਂ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਹਾਲਾਂਕਿ ਤਾਲਿਬਾਨੀ ਸਜ਼ਾ ਦਿੱਤੀ ਜਾਂਦੀ ਹੈ, ਜਿਸ ਦੀ ਕਿ ਵੀਡੀਓ ਵੀ ਵਾਇਰਲ ਕੀਤੀ ਗਈ। ਵੇਖੋ ਕਿਵੇਂ ਲੋਕਾਂ ਦੇ ਵੱਲੋਂ ਪਹਿਲਾਂ ਇਸ ਮੁੰਡੇ ਨੂੰ ਜੰਮ ਕੇ ਕੁੱਟਿਆ ਗਿਆ, ਇਸ ਦੇ ਵਾਲ ਕੱਟੇ ਗਏ, ਮੂੰਹ ਕਾਲਾ ਕਰਕੇ ਇਸ ਨੂੰ ਸਾਰੇ ਪਿੰਡ ਦੇ ਵਿੱਚ ਘੁਮਾਇਆ ਗਿਆ। ਹਾਲਾਂਕਿ ਜਿਵੇਂ ਵੀਡੀਓ ਵਾਇਰਲ ਹੁੰਦੀ ਹੈ ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਤੇ ਦੱਸਿਆ ਜਾ ਰਿਹਾ ਹੈ ਕਿ ਥਾਣਾ ਪ੍ਰਭਾਰੀ ਇੰਸਪੈਕਟਰ ਪਰਮਦੀਪ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਪਿੰਡ ਸੀਂਡਾ ਦੇ ਰਹਿਣ ਵਾਲੇ ਹਰਜੋਤ ਸਿੰਘ ਦੀ ਸ਼ਿਕਾਇਤ ਤੇ ਕਾਰਵਾਈ ਕੀਤੀ ਗਈ। ਦੱਸਿਆ ਜਾ ਰਿਹਾ ਕਿ ਪਿੰਡ ਦੇ ਰਹਿਣ ਵਾਲੇ ਇੱਕ ਮੁੰਡਾ ਕੁੜੀ ਨੇ ਕੁਝ ਸਮਾਂ ਪਹਿਲਾਂ ਘਰੋਂ ਭੱਜ ਕੇ ਲਵ ਮੈਰਿਜ ਕਰਵਾਈ ਸੀ ਤੇ ਉਸ ਦਾ ਸਾਥ ਦੇਣ ਵਾਲੇ ਉਸ ਦੇ ਇਸ ਦੋਸਤ ਦੇ ਨਾਲ ਪਿੰਡ ਵਾਸੀਆਂ ਦੇ ਵੱਲੋਂ ਰੰਜਿਸ਼ ਰੱਖੀ ਗਈ। ਪਹਿਲਾਂ ਦੱਸਿਆ ਜਾ ਰਿਹਾ ਕਿ ਇਸ ਦੀ ਮਾਰਕੁੱਟ ਕੀਤੀ ਜਾਂਦੀ ਹੈ ਤੇ ਫਿਰ ਮੂੰਹ ਕਾਲਾ ਕਰਕੇ ਤੇ ਫਿਰ ਇਸ ਨੂੰ ਨੰਗੇ ਪਿੰਡੇ ਪੂਰੇ ਪਿੰਡ ਦੇ ਵਿੱਚ ਘੁਮਾਇਆ ਗਿਆ। ਸਿਰ ਤੇ ਦਾੜ੍ਹੀ ਦੇ ਵਾਲ ਵੀ ਮਸ਼ੀਨ ਦੇ ਨਾਲ ਕੱਟ ਦਿੱਤੇ ਗਏ। ਹਾਲਾਂਕਿ ਇਸ ਦੇ ਨਾਲ ਇਹ ਵੀ ਦੱਸਿਆ ਗਿਆ ਕਿ ਇਸ ਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ ਨੇ। ਤਾਂ ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀ ਹੈ। ਇੱਕ ਦੋਸ਼ੀ ਗ੍ਰਿਫਤਾਰ ਹੋ ਚੁੱਕਿਆ ਹੈ ਤੇ ਅਗਲੀ ਕਾਰਵਾਈ ਜਾਰੀ ਹੈ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਮੂੰਹ ਕਾਲਾ ਕਰਕੇ ਪਿੰਡ ਦੇ ਵਿੱਚ ਘੁਮਾਇਆ ਇੱਕ ਯੁਵਕ ਨੂੰ, ਉਹ ਕੀ ਸੀ ਪੂਰਾ ਮਾਮਲਾ, ਉਹਦੇ ਬਾਰੇ ਜਾਣਕਾਰੀ ਦਿਓ।
ਕੱਲ੍ਹ ਇੱਕ ਮਾਮਲਾ ਐਸਐਚਓ ਮਿਹਰਬਾਨ ਜੀ ਦੇ ਧਿਆਨ ਦੇ ਵਿੱਚ ਆਇਆ ਸੀਗਾ ਕੱਲ੍ਹ ਸ਼ਾਮ ਨੂੰ ਕਿ ਇੱਕ ਲ- ਇੱਕ ਨੌਜਵਾਨ ਲੜਕਾ ਹੈ ਹਰਜੋਤ ਸਿੰਘ, ਉਹਦੇ ਨਾਲ ਮਾਰਕੁੱਟ ਕਰਕੇ, ਉਹਦੇ ਕੱਪੜੇ ਫਾੜ ਕੇ ਤੇ ਉਹਦੇ ਮੂੰਹ ਦੇ ਉੱਤੇ ਕਾਲਾ ਤੇਲ ਲਗਾ ਕੇ ਜਿਹੜਾ ਹੈ ਉਹਦੇ ਨਾਲ ਮਾਰਕੁੱਟ ਕੀਤੀ ਹੈ ਤੇ ਉਹਨੂੰ ਗਲੀ ਦੇ ਵਿੱਚ, ਪਿੰਡ ਦੇ ਵਿੱਚ ਘੁਮਾਇਆ ਗਿਆ। ਤੋ ਇਸ ਸੰਬੰਧੀ ਜਦੋਂ ਜਾਣਕਾਰੀ ਮਿਲੀ, ਉਸ ਤੋਂ ਵਿਦਇਨ ਮਿੰਟਸ, ਮਿੰਟਾਂ ਦੇ ਵਿੱਚ ਹੀ ਪੁਲਿਸ ਵੱਲੋਂ ਇੱਕਦਮ ਐਕਸ਼ਨ ਕਰਕੇ ਜਿਹੜਾ ਅਕਿਊਜ਼ਡ, ਸੌਰੀ, ਜਿਹੜੇ ਮੁਦਈ ਹਰਜੋਤ ਸਿੰਘ ਹੈ, ਉਹਨਾਂ ਦੀ ਸਟੇਟਮੈਂਟ ਹਾਸਲ ਕਰਕੇ ਤੇ ਉਹਨਾਂ ਦਾ ਜਿਹੜਾ ਹੈ ਐਫ ਆਈ ਆਰ ਦਰਜ ਕੀਤੀ ਗਈ ਹੈ। F I R number ਛਿਆਹਠ ਡੇਟਡ ਪੰਜ ਸੱਤ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਸਤਾਈ ਦੋ, ਤਿੰਨ ਸੌ ਇਕਵੰਜਾ, ਸਤਾਹਠ ਬੀ ਤੇ ਸੈਕਸ਼ਨ ਤਿੰਨ of the S C S T Act, ਜਿਹੜੀਆਂ ਇਸ ਇਹਨਾਂ ਸੈਕਸ਼ਨਸ ਦੇ ਅਧੀਨ ਜਿਹੜਾ ਹੈ ਮੁਕੱਦਮਾ ਦਰਜ ਕੀਤਾ ਗਿਆ ਔਰ ਮੁਕੱਦਮੇ ਦੀ ਤਫਤੀਸ਼ ਜਿਹੜੀ ਹੈ ਜਾਰੀ ਹੈ। During the course of investigation ਇੱਕ ਅਕਿਊਜ਼ਡ ਸਿਮਰਜੀਤ ਸਿੰਘ ਜਿਹੜਾ ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ। ਬਾਕੀ ਇਸ ਦੋਸ਼ੀ ਨੂੰ ਅਰੈਸਟ ਕੀਤਾ ਹੈ ਤੇ ਇਹਦੇ ਇਹਦਾ ਪੁਲਿਸ ਰਿਮਾਂਡ ਵਗੈਰਾ ਲੈ ਕੇ ਫਰਦਰ ਪੁੱਛਗਿੱਛ ਕੀਤੀ ਜਾਏਗੀ।
ਸਰ, ਐਕਚੁਅਲ 'ਚ ਕਾਰਨ ਕੀ ਸੀਗਾ ਵੀ ਇਹਦਾ ਮੂੰਹ ਕਾਲਾ ਕਰਨਾ ਪਿਆ?
ਕਾਰਨ ਜਿਹੜਾ ਇੱਕ ਪਰਿਵਾਰ ਵਾਲੇ ਨੇ, ਜਿਨ੍ਹਾਂ ਦੇ ਧਿਆਨ ਦੇ ਉਹਨਾਂ ਦੀ ਬੇਟੀ ਨੇ ਘਰੋਂ ਜਾ ਕੇ ਕਿਸੇ ਹੋਰ ਨਵਯੁਵਕ ਦੇ ਨਾਲ ਸ਼ਾਦੀ ਕਰਵਾ ਲਈ ਹੈ, ਤੇ ਉਹਨਾਂ ਨੂੰ ਇਸ ਗੱਲ ਦਾ ਸ਼ੱਕ ਸੀ ਕਿ ਇਸ ਲੜਕੇ ਨੇ ਉਹਨਾਂ ਦੀ ਲੜਕੀ ਨੂੰ ਘਰੋਂ ਲੈ ਕੇ ਜਾਣ ਦੇ ਵਿੱਚ ਉਸ ਲੜਕੇ ਦੀ ਮਦਦ ਕੀਤੀ ਹੈ, ਤੇ ਉਹਨੂੰ ਸਬਕ ਸਿਖਾਉਣ ਦੀ ਖਾਤਰ ਇਹਨਾਂ ਨੇ ਇਹ ਕੰਮ ਕੀਤਾ ਸੀ।
ਠੀਕ ਹੈ ਸਰ, ਇਹਦੇ ਵਿੱਚ ਇੱਕ ਜਿਹੜੇ ਲੜਕੇ ਨਾਲ ਇਹ ਵਾਕਿਆ ਹੋਇਆ, ਉਹ ਨਾਬਾਲਿਗ ਹੈ?
ਐਜ਼ ਪਰ ਹਿਸ ਸਟੇਟਮੈਂਟ ਜੀ, ਉਹ ਲੜਕੇ ਦੇ ਦੱਸਣ ਮੁਤਾਬਕ, ਹਰਜੋਤ ਸਿੰਘ ਦੇ ਦੱਸਣ ਮੁਤਾਬਕ ਉਹਦੀ ਉਮਰ ਸਤਾਰਾਂ ਸਾਲ ਹੈ। ਬਾਕੀ ਇਹ ਸਾਰੀਆਂ ਚੀਜ਼ਾਂ during the course of investigation ਅਸੀਂ ਐਸਟੈਬਲਿਸ਼ ਕਰਾਂਗੇ ਕਿ ਕੀ ਕੀ ਚੀਜ਼ਾਂ ਹੈਗੀਆਂ ਨੇ ਤੇ ਕੀ ਜੋ ਜੋ ਵੀ ਦੱਸਿਆ ਗਿਆ, ਉਹਦੇ ਮੁਤਾਬਕ ਉਹਨੂੰ ਐਸਟੈਬਲਿਸ਼ ਕੀਤਾ ਜਾਵੇ।
ਸਰ, ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਪੁਲਿਸ ਨੂੰ?
ਦੇਖੋ ਜੀ, ਪੁਲਿਸ ਤਾਂ ਹਮੇਸ਼ਾ ਲੋਕਾਂ ਨੂੰ ਇੱਕੋ ਹੀ ਅਪੀਲ ਕਰਦੀ ਹੈ ਔਰ ਇਹ ਗੱਲ ਸਮਝਾਉਂਦੀ ਹੈ ਕਿ ਅਮਨ ਅਮਾਨ ਨਾਲ ਰਹੋ। ਜੇਕਰ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਕਿਸੇ ਨੂੰ ਕੋਈ ਲੱਗਦਾ ਹੈ ਕਿ ਉਹਦੇ ਨਾਲ ਕਿਸੇ ਨੇ ਧੱਕਾ ਕੀਤਾ, ਤਾਂ ਬਜਾਏ ਇਹਦੇ ਕਿ ਉਹ ਆਪ ਕੋਈ ਗਲਤ ਐਕਸ਼ਨ ਕਰਨ, ਉਹਨਾਂ ਨੂੰ ਚਾਹੀਦਾ ਕਿ ਉਹ ਪੁਲਿਸ ਨਾਲ ਪੁਲਿਸ ਕੋਲ ਆਪਣੀ ਦਰਖਾਸਤ ਦੇਣ ਜਾਂ ਜੋ ਵੀ ਕਾਨੂੰਨ ਦੀ ਪ੍ਰਕਿਰਿਆ ਹੈ, ਉਹਦੇ ਮੁਤਾਬਕ ਕਾਰਵਾਈ ਕਰਨ। ਆਪਣੇ ਹੱਥ 'ਚ ਕਾਨੂੰਨ ਲੈਣ ਦੀ ਨਾ ਤਾਂ ਕਿਸੇ ਨੂੰ ਇਜਾਜ਼ਤ ਹੈ ਔਰ ਨਾ ਹੀ ਲੈਣਾ ਚਾਹੀਦਾ। ਧੰਨਵਾਦ।